ਮੈਨੂੰ ਇੱਕ ਝੂਠੇ ਕੇਸ ਦੇ ਵਿੱਚ ਫਸਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ, ਪਰ ਉਹ ਕੋਸ਼ਿਸ਼ ਨਾਕਾਮ ਹੋਵੇਗੀ ਔਰ ਜੱਜ ਸਾਹਿਬ ਨੇ ਜੋ ਹੈ ਇਨਸਾਫ ਕਰ ਦਿੱਤਾ ਹੈ। ਬਾਕੀ ਜਿਹੜੇ ਸ਼ੜਯੰਤਰਕਾਰੀਆਂ ਨੂੰ, ਉਹਨਾਂ ਨੂੰ ਉਹਨਾਂ ਦੀ ਜਿਹੜੀ ਕਰਤੂਤ ਉਹਨਾਂ ਦੇ ਸਾਹਮਣੇ ਲਿਆਉਣੀ ਬਾਕੀ ਹੈ। ਔਰ ਇਹ ਸਾਰਾ ਹੀ ਸਮਾਜ ਮੇਰੀ ਸੱਚਾਈ, ਮੇਰੀ ਸਫਾਈ ਔਰ ਮੇਰੀ ਸਮਾਜ ਸੇਵਾ ਦੇ ਕਰਕੇ ਮੈਂ ਸਾਰਿਆਂ ਦਾ ਰਿਣੀ ਹਾਂ, ਧੰਨਵਾਦੀ ਹਾਂ, ਜਿਹੜੇ ਦੂਰੋਂ ਦੂਰੋਂ ਮੇਰੇ ਵਾਸਤੇ ਆਏ ਨੇ। ਸੀਪੀ ਸਾਹਿਬ ਨੂੰ ਅਸੀਂ ਮਿਲ ਲਏ ਹਾਂ। ਸੀਪੀ ਸਾਹਿਬ ਨੇ ਬਿਲਕੁਲ ਸਾਨੂੰ ਭਰੋਸਾ ਦਿਵਾਇਆ ਕਿ ਫੇਅਰ ਇਨਵੈਸਟੀਗੇਸ਼ਨ ਹੋਏਗੀ, ਫੈਕਟ ਦੇ ਆਧਾਰ ਤੇ ਹੋਏਗੀ। ਔਰ ਮੈਂ ਉਹਨਾਂ ਨੂੰ ਕਿਹਾ, ਜੇ ਮੈਂ 5-10% ਵੀ ਇਹਦੇ ਵਿੱਚ ਕਸੂਰਵਾਰ ਤਾਂ ਮੈਨੂੰ ਫਾਹੇ ਟੰਗ ਦਿਓ, ਮੈਨੂੰ ਮਨਜ਼ੂਰ ਹੈ। ਤੇ ਜੇ ਅਦਰਵਾਈਜ਼ ਜਿਹੜੇ ਦੋਸ਼ੀਆਂ ਨੇ ਜਿਹੜੀ ਰਣਨੀਤੀ ਬਣਾ ਕੇ, ਸਾਜ਼ਿਸ਼ ਕਰਕੇ, ਜਿਹੜੀ ਪਲਾਨਿੰਗ ਕਰਕੇ ਉਹਨਾਂ ਨੇ ਮੈਨੂੰ ਔਰ ਮੇਰੇ ਜਿਹੜੇ ਪਰਿਵਾਰ ਦੇ ਹੋਰ ਸਦੱਸਿਆਂ ਨੂੰ ਜਿਹੜਾ ਨੇ ਇਹਦੇ ਵਿੱਚ ਝੂਠੀ FIR ਦੇ ਵਿੱਚ ਸ਼ਾਮਲ ਕਰਨ ਦੀ ਜਿਹੜੀ ਸਾਜ਼ਿਸ਼ ਰਚੀ ਹੈ, ਉਹਨਾਂ ਸ਼ੜਯੰਤਰਕਾਰੀਆਂ ਨੂੰ ਬੇਨਕਾਬ ਕਰਾਂਗੇ ਔਰ ਉਹਨਾਂ ਨੂੰ ਨੰਗਾ ਕਰਾਂਗੇ। ਔਰ ਉਹਨਾਂ ਦੀ ਜਿਹੜੀ ਕਰਤੂਤ ਹੈ, ਉਹਨਾਂ ਦੀ ਜਿਹੜੀ ਮਨੋਦਸ਼ਾ ਹੈ, ਈਰਸ਼ਾ ਦਵੇਖ ਵਾਲੀ, ਈਰਖਾ ਵਾਲੀ, ਉਹ ਸਾਰੀ ਦੀ ਸਾਰੀ ਬੇਨਕਾਬ ਕਰਾਂਗੇ। ਔਰ ਸੀਪੀ ਸਾਹਿਬ ਨੂੰ ਅਸੀਂ ਮਿਲ ਕੇ ਆਪਣੀ ਸਾਰੀ ਸੱਚਾਈ ਔਰ ਸਫਾਈ ਦੱਸ ਦਿੱਤੀ ਹੈ। ਉਹਨਾਂ ਨੇ ਬੜੇ ਤਹਿ ਦਿਲ ਨਾਲ ਸਾਨੂੰ ਸੁਣਿਆ ਔਰ ਸਾਨੂੰ ਬਿਲਕੁਲ ਇਨਸਾਫ ਦਿਵਾਉਣ ਦੀ ਗੱਲ ਆਖੀ ਹੈ। ਹਾਲਾਂਕਿ ਅਸੀਂ ਕੋਰਟ ਦੇ ਥਰੂ ਇਹਨੂੰ FIR ਨੂੰ ਸਕੈਸ਼ ਵੀ ਕਰ ਸਕਦੇ ਹਾਂ, ਬਟ ਨਹੀਂ, ਅਸੀਂ ਫੇਅਰ ਇਨਵੈਸਟੀਗੇਸ਼ਨ ਦੇ ਥਰੂ ਜਿਹੜੀ ਹੈ ਉਹਨਾਂ ਨੂੰ, ਜਾਲਸਾਜ਼ਾਂ ਨੂੰ, ਸ਼ੜਯੰਤਰਕਾਰੀਆਂ ਨੂੰ, ਉਹਨਾਂ ਦੀ ਔਕਾਤ, ਉਹਨਾਂ ਦੀ ਕਰਤੂਤ ਦਿਖਾਵਾਂਗੇ। ਇਹ ਸਾਰਾ ਸਮਾਜ, ਮੇਰਾ ਭਾਈਚਾਰਾ, ਮੇਰੇ ਰਿਸ਼ਤੇਦਾਰ, ਮੇਰੇ ਸਮਾਜੀ ਭਾਈ ਦੂਰੋਂ ਦੂਰੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਇਹ ਸਾਰੇ ਆਏ ਨੇ। ਮੈਂ ਇਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਮੈਨੂੰ ਸਾਥ ਦਿੱਤਾ ਔਰ ਮੇਰੇ ਨਾਲ ਖੜੇ ਨੇ। ਇਹ ਅਸਲੀ ਮੇਰੇ ਰਿਸ਼ਤੇਦਾਰ ਔਰ ਮੇਰਾ ਪਰਿਵਾਰ ਇਹ ਆ, ਮੇਰੇ ਹਮਦਰਦੀ ਇਹ ਆ। ਪਰ ਜਿਹੜੇ ਉਹ ਸਾਜ਼ਿਸ਼ ਸ਼ੜਯੰਤਰਕਾਰੀ ਨੇ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਉਹ ਛੇਤੀ ਹੀ ਉਹਨਾਂ ਦੀ ਕਰਤੂਤ, ਉਹਨਾਂ ਦੇ ਝੂਠ ਬੇਨਕਾਬ ਹੋਏਗਾ ਤੇ ਉਹ ਨੰਗੇ ਹੋਣਗੇ।